ਇੱਕ ਵਾਰੀ ਇੱਕ ਸੱਜਣ ਮੇਰੇ ਕੋਲੇ ਆਏ ਅਤੇ ਕਹਿਣ ਲੱਗੇ ਕਿ ਉਹ ਗੁਰਦੁਆਰੇ ਦੀ ਮੈਨੇਜਮੈਂਟ ਕੋਲੇ ਜਾ ਕੇ ਆਏ ਨੇ ਅਤੇ ਉਹਨੂੰ ਇੱਕ ਸਲਾਹ ਦੇ ਕੇ ਆਏ ਨੇ। ਮੈਂ ਸੋਚਿਆ ਕਿ ਪੜ੍ਹੇ ਲਿਖੇ ਇਨਸਾਨ ਨੇ, ਖਾਲਸਾ ਸਕੂਲ ਦੇ ਪ੍ਰਿੰਸੀਪਲ ਨੇ, ਸਿੱਖ ਇਤਿਹਾਸ ਤੋਂ ਚੰਗੀ ਤਰ੍ਹਾਂ ਜਾਣੂ ਨੇ, ਹੋ ਸਕਦਾ ਹੈ ਕੋਈ ਵਧੀਆ ਸਲਾਹ ਦੇ ਕੇ ਆਏ ਹੋਣ। ਮੈਂ ਉਹਨਾਂ ਨੂੰ ਪੁੱਛਿਆ ਕਿ ਜੀ ਕੀ ਸਲਾਹ ਦੇ ਕੇ ਆਏ ਹੋ? ਤਾਂ ਉਹ ਕਹਿਣ ਲੱਗੇ ਕਿ ਮੈਂ ਗੁਰਦੁਆਰੇ ਦੀ ਮੈਨੇਜਮੈਂਟ ਨੂੰ ਕਿਹਾ ਕਿ ਜਿੱਥੇ ਤੁਸੀਂ ਨੇ ਸਿਰ ਢੱਕਣ ਵਾਸਤੇ ਰੁਮਾਲੇ ਰੱਖੇ ਹੋਏ ਨੇ ਕਿ ਕੋਈ ਨੰਗੇ ਸਿਰ ਗੁਰਦੁਆਰੇ ਦੇ ਵਿੱਚ ਦਾਖਲ ਨਾ ਹੋਵੇ, ਅਤੇ ਉੱਥੋਂ ਜੇ ਕੋਈ ਨੰਗੇ ਸਿਰ ਆ ਵੀ ਗਿਆ ਤਾਂ ਉੱਥੋਂ ਰੁਮਾਲਾ ਚੱਕ ਕੇ ਆਪਣਾ ਸਿਰ ਢੱਕ ਲਵੇ, ਤਾਂ ਕਿ ਗੁਰਦੁਆਰੇ ਦੇ ਅੰਦਰ ਵੀ ਨੰਗੇ ਸਿਰ ਨਾ ਜਾ ਸਕੇ, ਵੀ ਉੱਥੇ ਤੁਸੀਂ ਵੱਡੀਆਂ ਵੱਡੀਆਂ ਚਾਦਰਾਂ ਦਾ ਵੀ ਇੰਤਜ਼ਾਮ ਕਰ ਦਿਓ। ਕਹਿੰਦੇ ਮੈਨੇਜਮੈਂਟ ਵਾਲੇ ਕਹਿੰਦੇ ਵੀ ਉਹ ਕਾਹਦੇ ਵਾਸਤੇ? ਕਹਿੰਦੇ ਮੈਂ ਕਿਹਾ ਬਈ ਕੁਛ ਬੀਬੀਆਂ ਇਸ ਤਰ੍ਹਾਂ ਦੀਆਂ ਗੁਰਦੁਆਰੇ ਆਉਂਦੀਆਂ ਨੇ ਜਿਨ੍ਹਾਂ ਦਾ ਸਰੀਰ ਅੱਧ ਨੰਗਾ ਹੁੰਦਾ ਹੈ, ਕਈਆਂ ਦੀਆਂ ਬਾਹਾਂ ਨੰਗੀਆਂ ਹੁੰਦੀਆਂ ਨੇ, ਕਈਆਂ ਦੀਆਂ ਅੱਧੀਆਂ ਲੱਤਾਂ ਨੰਗੀਆਂ ਹੁੰਦੀਆਂ ਨੇ ਅਤੇ ਕਈਆਂ ਨੇ ਛੋਟੇ ਕੱਪੜੇ ਪਾਏ ਹੁੰਦੇ ਨੇ। ਜਦੋਂ ਮੱਥਾ ਟੇਕਣ ਲੱਗਦੀਆਂ ਨੇ ਤਾਂ ਉਹਨਾਂ ਦੀ ਪਿੱਠ ਨੰਗੀ ਹੋ ਜਾਂਦੀ ਹੈ, ਅਤੇ ਇਸ ਕਰਕੇ ਵੀ ਉਹਨਾਂ ਨੂੰ ਚਾਦਰਾਂ ਨਾਲ ਢੱਕ ਦਿੱਤਾ ਜਾਵੇ। ਮੈਂ ਕਿਹਾ ਜੀ ਉਹ ਉਹ ਕਾਹਦੇ ਵਾਸਤੇ? ਉਹ ਕਹਿੰਦੇ ਇਸ ਕਰਕੇ ਬਈ ਜਦੋਂ ਸਾਡੇ ਵਰਗੇ ਗੁਰਦੁਆਰੇ ਜਾਂਦੇ ਨੇ, ਬਾਣੀ ਨੂੰ ਸੁਣਨ ਵਾਸਤੇ ਜਾਂਦੇ ਨੇ, ਤਾਂ ਉਹਨਾਂ ਦਾ ਧਿਆਨ ਉੱਧਰ ਚਲਿਆ ਜਾਂਦਾ ਹੈ। ਉਹ ਸਾਡਾ ਧਿਆਨ ਭਟਕਾਉਂਦੀਆਂ ਨੇ, ਸਾਡਾ ਧਿਆਨ ਭਟਕਦਾ ਹੈ, ਬਾਣੀ ਵਾਲੇ ਪਾਸੇ ਨਹੀਂ ਜਾਂਦਾ, ਬਾਣੀ ਵਾਲੇ ਪਾਸੇ ਤੋਂ ਹਟ ਕੇ ਉਹਨਾਂ ਦੇ ਸਰੀਰ ਵੱਲ ਚਲਿਆ ਜਾਂਦਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਫਰਜ਼ ਕਰੋ ਤੁਹਾਡਾ ਮੁੰਡਾ ਕਿਸੇ ਕੁੜੀ ਦੇ ਪਿੱਛੇ ਜਾਂਦਾ ਹੋਵੇ ਤਾਂ ਤੁਸੀਂ ਕੁੜੀ ਨੂੰ ਹਟਾਓਗੇ ਜਾਂ ਆਪਣੇ ਮੁੰਡੇ ਨੂੰ ਹਟਾਓਗੇ? ਤਾਂ ਕਹਿੰਦੇ ਜੀ ਮੈਂ ਆਪਣੇ ਮੁੰਡੇ ਨੂੰ ਹਟਾਊਂਗਾ। ਮੈਂ ਕਿਹਾ ਜੀ ਬਈ ਉਹ ਜਿਹੜਾ ਤੁਹਾਡਾ ਧਿਆਨ ਹੈ ਉਹ ਤੁਹਾਡਾ ਮੁੰਡਾ ਹੀ ਹੈ, ਅਸੀਂ ਆਪਣੇ ਧਿਆਨ ਨੂੰ ਹਟਾਈਏ, ਨਾ ਕਿ ਅਸੀਂ ਉਹਨਾਂ ਨੂੰ ਹਟਾਈਏ। ਸਾਡਾ ਧਿਆਨ ਉੱਧਰ ਜਾਂਦਾ ਹੈ, ਅਸੀਂ ਆਪਣਾ ਧਿਆਨ ਉੱਧਰ ਲਾਈਏ ਜਿਸ ਕੰਮ ਵਾਸਤੇ ਅਸੀਂ ਗੁਰਦੁਆਰੇ 'ਚ ਆਏ ਹਾਂ।
ਕਹਿੰਦੇ ਜੀ ਗੱਲ ਤਾਂ ਠੀਕ ਹੈ, ਕਹਿੰਦੇ ਪਰ ਮੱਲੋ ਮੱਲੀ ਚਲਿਆ ਜਾਂਦਾ, ਜਿੰਨਾ ਮਰਜ਼ੀ ਹਟਾਈ ਜਾਓ ਹਟਦਾ ਹੀ ਨਹੀਂ, ਮੱਲੋ ਮੱਲੀ ਚਲਿਆ ਜਾਂਦਾ ਉੱਧਰ। ਮੈਂ ਕਿਹਾ ਜੀ ਇਹਦਾ ਮਤਲਬ ਉਹ ਸਾਨੂੰ ਬਾਣੀ ਦੇ ਨਾਲੋਂ ਸਾਨੂੰ ਉਹ ਜ਼ਿਆਦਾ ਆਕਰਸ਼ਿਤ ਲੱਗਦੀਆਂ ਨੇ, ਉਹ ਜ਼ਿਆਦਾ ਆਕਰਸ਼ਿਤ ਕਰਦੇ ਤਾਂ ਹੀ ਜਾਂਦਾ। ਕਹਿੰਦੇ ਜੀ ਗੱਲ ਤਾਂ ਠੀਕ ਹੈ, ਪਰ ਕਰਿਆ ਕੀ ਜਾਵੇ? ਮੈਂ ਕਿਹਾ ਜੀ ਸਾਨੂੰ ਆਪਣੇ ਮਨ ਵੱਲ ਧਿਆਨ ਦੇਣਾ ਚਾਹੀਦਾ, ਸਾਨੂੰ ਆਪਣੇ ਮਨ ਨੂੰ ਠੀਕ ਕਰਨਾ ਚਾਹੀਦਾ, ਨਾ ਕਿ ਉਹਨਾਂ ਨੂੰ ਠੀਕ ਕਰਨਾ ਚਾਹੀਦਾ। ਇਹ ਇਕੱਲੀ ਉਹਨਾਂ ਦੀ ਗੱਲ ਨਹੀਂ ਹੈਗੀ, ਇਹ ਸਾਡੀ ਸਭ ਦੀ ਗੱਲ ਹੈ। ਅਸੀਂ ਆਪਣੇ ਮਨ ਨੂੰ ਠੀਕ ਕਰਨ ਦੀ ਬਜਾਏ ਅਸੀਂ ਬਾਹਰ ਹੋਰਾਂ ਨੂੰ ਠੀਕ ਕਰਨ ਤੁਰ ਜਾਂਦੇ ਹਾਂ। ਆਪਣੇ ਆਪ ਨੂੰ ਅਸੀਂ ਸਹੀ ਓ ਸਮਝਦੇ ਹਾਂ, ਆਪਣੇ ਮਨ ਨੂੰ ਅਸੀਂ ਸਹੀ ਓ ਸਮਝਦੇ ਹਾਂ, ਅਸੀਂ ਦੂਜੇ ਨੂੰ ਠੀਕ ਕਰਨ ਲੱਗ ਜਾਂਦੇ ਹਾਂ। ਇਹ ਇਹ ਸਭ ਨਾਲ ਇਹ ਇਸ ਤਰ੍ਹਾਂ ਹੁੰਦਾ। ਸਾਡਾ ਆਪਣਾ ਮਨ ਲੋਭ ਨਾਲ ਭਰਿਆ ਹੋਇਆ ਹੈ, ਸਾਡਾ ਆਪਣਾ ਮਨ ਕ੍ਰੋਧ ਨਾਲ ਭਰਿਆ ਹੋਇਆ ਹੈ, ਕਾਮ ਨਾਲ ਭਰਿਆ ਹੋਇਆ ਹੈ। ਅਸੀਂ ਆਪਣੇ ਮਨ ਨੂੰ ਸੋਧਣ ਦੀ ਬਜਾਏ ਅਸੀਂ ਹੋਰਾਂ ਨੂੰ ਸੋਧਣ ਤੁਰ ਜਾਂਦੇ ਹਾਂ। ਤਾਂ ਫਿਰ ਇਹ ਮਨ ਨੂੰ ਸੋਧਿਆ ਕਿਵੇਂ ਜਾਵੇ? ਇਸ ਨੂੰ ਸੋਧਣ ਤੋਂ ਪਹਿਲਾਂ ਸਾਨੂੰ ਮਨ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਸਾਡਾ ਮਨ ਹੈ ਕੀ। ਅਸਲ ਵਿੱਚ ਸਾਡਾ ਜਿਹੜਾ ਮਨ ਹੈ ਉਹ ਸਾਡੀ ਆਤਮਾ ਦਾ ਹੀ ਹਿੱਸਾ ਹੈ, ਉਹ ਸਾਡੀ ਆਤਮਾ ਹੀ ਹੈ। ਇਹਨੂੰ ਇਸ ਤਰ੍ਹਾਂ ਸਮਝੋ, ਜਿਵੇਂ ਫਰਜ਼ ਕਰੋ ਇਹ ਇਹ ਰੁਮਾਲ, ਫਰਜ਼ ਕਰੋ ਇਹ ਸਾਡੀ ਆਤਮਾ ਹੈ ਇਸ ਤਰ੍ਹਾਂ। ਤਾਂ ਇਹਦਾ ਇੱਕ ਹਿੱਸਾ ਮੈਂ ਇੱਥੇ ਗੱਠ ਦੇ ਦਿੰਦਾ, ਇਹਦਾ ਇੱਕ ਹਿੱਸਾ ਇਹ ਬਾਹਰੀ ਪ੍ਰਭਾਵ ਕਰਕੇ, ਸੰਸਾਰ ਦੇ ਪ੍ਰਭਾਵ ਕਰਕੇ ਉਹ ਇੱਦਾਂ ਦਾ ਹੋ ਗਿਆ। ਇਹਦੇ ਵਿੱਚ ਗੱਠਾਂ ਪੈ ਗਈਆਂ, ਵਿਕਿਰਤ ਹੋ ਗਿਆ, ਇਹ ਇੱਦਾਂ ਹੋ ਗਿਆ, ਉਲਝ ਗਿਆ, ਇਹ ਇੱਦਾਂ ਦਾ ਹੋ ਗਿਆ। ਤਾਂ ਇਹ ਇਹ ਸਾਡੀ ਇਹ ਸਾਡੀ ਆਤਮਾ ਹੈ ਅਤੇ ਆਹ ਆਹ ਸਾਡਾ ਜਿਹੜਾ ਹੈਗਾ ਇਹ ਮਨ ਹੈ। ਤਾਂ ਅਸਲ ਜਿਹੜੀ ਪ੍ਰੋਸੈਸ ਹੈ, ਅਸਲ ਵਿਧੀ ਉਹ ਇਹ ਹੈ ਕਿ ਇਸ ਗੱਠ ਨੂੰ ਖੋਲ੍ਹਣਾ ਹੈ।
ਇਸ ਗੱਠ ਨੂੰ ਖੋਲ੍ਹਣਾ ਹੈ। ਇਸ ਗੱਠ ਨੂੰ ਖੋਲ੍ਹਣ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਪਊਗਾ ਕਿ ਇਹ ਗੱਠ ਪਈ ਕਿਵੇਂ ਹੈ। ਨਹੀਂ ਤਾਂ ਅਸੀਂ ਗਲਤ ਤਰੀਕਾ ਵਰਤ ਕੇ ਇਹਨੂੰ ਹੋਰ ਵੀ ਕੱਸ ਸਕਦੇ ਹਾਂ, ਹੋਰ ਟਾਈਟ ਕਰ ਸਕਦੇ ਹਾਂ। ਫਰਜ਼ ਕਰੋ ਅਸੀਂ ਕਹੀਏ ਇਸ ਤਰ੍ਹਾਂ ਖਿੱਚਣ ਲੱਗ ਜਾਈਏ, ਜ਼ੋਰ ਲਾਈਏ ਕਿ ਇਹ ਖੁੱਲ੍ਹ ਜੇ, ਤਾਂ ਇਹ ਹੋਰ ਹੋਰ ਟਾਈਟ ਹੁੰਦੀ ਚਲੀ ਜਾਊਗੀ। ਇਹਨੂੰ ਖੋਲ੍ਹਣ ਵਾਸਤੇ ਅਸੀਂ ਇਹ ਦੇਖੀਏ ਵੀ ਇਹ ਪਈ ਹੋਈ ਕਿਵੇਂ ਹੈ, ਸਾਡਾ ਜਿਹੜਾ ਮਨ ਹੈ ਉਹ ਦੂਸ਼ਿਤ ਕਿਵੇਂ ਹੋ ਗਿਆ, ਕਿਹੜੀ ਚੀਜ਼ ਨੇ ਉਹਨੂੰ ਵਿਕਿਰਤ ਕਰਤਾ। ਇਹ ਇਹਨੂੰ ਤੁਸੀਂ ਖੋਲ੍ਹ ਲਓ ਅਤੇ ਇਹਨੂੰ ਤੁਸੀਂ ਇਹਦੇ ਵਲ ਕੱਢ ਲਓ, ਇਹਨੂੰ ਤੁਸੀਂ ਪ੍ਰੈਸ ਕਰ ਲਓ, ਤਾਂ ਇਹ ਇਹ ਸਾਫ਼ ਪਹਿਲਾਂ ਵਰਗੀ ਜਿਹੜੀ ਰੁਮਾਲ ਹੈ ਇਹ ਉਹ ਬਣ ਜੂਗੀ। ਯਾਨੀ ਜਿਹੜਾ ਮਨ ਹੈ ਉਹ ਨਹੀਂ ਰਹੂਗਾ, ਆਤਮਾ ਹੀ ਬਣ ਜੂਗੀ। ਉਹ ਪ੍ਰੈਸ ਜਿਹੜੀ ਹੈ ਕਰਨੀ ਹੈ ਉਹ ਉਹ ਹੈਗਾ ਧਿਆਨ। ਸਾਡਾ ਜਿਹੜਾ ਮਨ ਹੈ ਉਹਦੇ ਵਿੱਚ ਵਿਚਾਰ ਇਕੱਠੇ ਹੋ ਗਏ, ਉਹਦੇ ਵਿੱਚ ਜਿਹੜੀ ਇਹ ਇਨਫੋਰਮੇਸ਼ਨ ਹੈ ਇਹ ਇਕੱਠੀ ਹੋ ਗਈ, ਵਿਚਾਰਾਂ ਦਾ ਇੱਕ ਸੰਗ੍ਰਹਿ ਬਣ ਗਿਆ। ਉਹ ਜਿਹੜੇ ਵਿਚਾਰ ਹੈ ਉਹ ਚੱਲਣ ਲੱਗ ਗਏ, ਤਾਂ ਉਹ ਉਹਦੇ ਨਾਲ ਨਾਲ ਭਾਵ ਚੱਲਣ ਲੱਗ ਗਏ, ਤਾਂ ਉਹ ਉਹ ਹੈ ਸਾਡਾ ਮਨ। ਉਹਨੂੰ ਠੀਕ ਕਰਨ ਵਾਸਤੇ ਸਾਨੂੰ ਬੈਠ ਜਾਣਾ ਚਾਹੀਦਾ ਅੱਖਾਂ ਬੰਦ ਕਰਕੇ, ਅਤੇ ਸਾਨੂੰ ਉਹ ਜਿਹੜੇ ਵਿਚਾਰ ਚੱਲਦੇ ਆ ਸਾਡੇ ਅੰਦਰ ਉਹਨਾਂ ਨੂੰ ਦੇਖਣਾ ਚਾਹੀਦਾ ਅਲੱਗ ਹੋ ਕੇ। ਇਹਦੇ ਵਿੱਚ ਇਹੀ ਨੁਕਤਾ ਇੱਕ ਹੈਗਾ ਕਿ ਅਲੱਗ ਹੋ ਕੇ ਦੇਖਣਾ। ਇਹਨੂੰ ਇਸ ਤਰ੍ਹਾਂ ਸਮਝੋ ਜਿਵੇਂ ਫਰਜ਼ ਕਰੋ ਕੋਈ ਘੋੜਾ ਫਿਰਦਾ ਹੋਵੇ ਅਤੇ ਤੁਸੀਂ ਅਲੱਗ ਬੈਠੇ ਦੇਖਦੇ ਹੋ, ਉਹ ਘੋੜੇ ਦੇ ਉੱਤੇ ਸਵਾਰ ਨਾ ਹੋਵੋ। ਜਾਂ ਇਸ ਤਰ੍ਹਾਂ ਸਮਝੋ ਕਿ ਟਰੈਫਿਕ ਜਾ ਰਹੀ ਹੈ, ਤੁਸੀਂ ਬਾਹਰ ਸੜਕ ਦੇ ਕੰਢੇ 'ਤੇ ਬੈਠੇ ਦੇਖ ਰਹੇ ਹੋ, ਬਿਨਾਂ ਪੱਖਪਾਤ ਕਰੇ ਤੋਂ ਸਿਰਫ ਦੇਖਣਾ। ਇਸ ਤਰ੍ਹਾਂ ਹੀ ਜਿਹੜੇ ਸਾਡੇ ਵਿਚਾਰ ਚੱਲਦੇ ਨੇ ਉਹਨੂੰ ਉਹਨਾਂ ਨੂੰ ਅਸੀਂ ਦੇਖਣਾ ਹੈ, ਉਹਨਾਂ ਦਾ ਪੱਖਪਾਤ ਨਹੀਂ ਕਰਨਾ। ਇਹ ਨਹੀਂ ਕਹਿਣਾ ਕਿ ਆਹ ਆਹ ਚੰਗਾ, ਆਹ ਮਾੜਾ, ਉਹ ਉਹਨਾਂ ਦੇ ਵਿੱਚ ਇਨਵੋਲਵ ਨਹੀਂ ਹੋਣਾ, ਅਲੱਗ ਬੈਠ ਕੇ ਦੇਖਣਾ।
ਤਾਂ ਤੁਸੀਂ ਹੈਰਾਨ ਹੋਵੋਗੇ, ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਉਹ ਜਿਹੜੇ ਵਿਚਾਰ ਚੱਲਦੇ ਨੇ, ਉਹ ਤਿੱਤਰ ਬਿੱਤਰ ਹੋਣੇ ਸ਼ੁਰੂ ਹੋ ਜਾਣਗੇ, ਹੌਲੀ ਹੌਲੀ ਖਤਮ ਹੋਣੇ ਸ਼ੁਰੂ ਹੋ ਜਾਣਗੇ। ਤਾਂ ਸਾਡਾ ਜਿਹੜਾ ਮਨ ਹੈ, ਉਹ ਮਿਟਣਾ ਸ਼ੁਰੂ ਹੋ ਜਾਊਗਾ, ਉਹ ਜਿਹੜੇ ਵਲ ਪਏ ਹੋਏ ਨੇ, ਉਹ ਨਿਕਲਣੇ ਸ਼ੁਰੂ ਹੋ ਜਾਣਗੇ ਅਤੇ ਸਾਡਾ ਜਿਹੜਾ ਮਨ ਹੈ, ਉਹ ਸ਼ੁੱਧ ਆਤਮਾ ਬਣਨਾ ਸ਼ੁਰੂ ਹੋ ਜਾਊਗਾ। ਉਹਦੇ ਨਾਲ ਹੀ ਸਾਨੂੰ ਜੋ ਗੁਰੂ ਫਕੀਰ ਕਹਿ ਗਏ ਨੇ, ਜੋ ਧਰਮ ਗ੍ਰੰਥ ਕਹਿੰਦੇ ਨੇ, ਉਹ ਗੱਲਾਂ ਸਮਝ ਆਉਣੀਆਂ ਸ਼ੁਰੂ ਹੋ ਜਾਂਦੀਆਂ। ਨਹੀਂ ਤਾਂ ਅਸੀਂ ਉਹਨਾਂ ਦੇ ਵੀ ਗਲਤ ਅਰਥ ਕੱਢ ਬੈਠਦੇ ਹਾਂ।